ਕੀ ਸਾਨੂੰ ਵਿਆਹ ਦਾ ਕਾਰਡ ਵੰਡਣ ਸਮੇਂ ਆਹ ਕੰਮ ਕਰਨਾ ਚਾਹੀਦਾ ਕਿ ਨਹੀਂ? ਅੱਜ ਇਸ ਸਮੇਂ ਦੀ ਬਹੁਤ ਵੱਡੀ ਲੋੜ ਆ। ਤੁਸੀਂ ਵੇਖਿਆ ਹੋਣਾ, ਜਦੋਂ ਵੀ ਕਿਸੇ ਦੇ ਧੀ ਪੁੱਤਰ ਦੀ ਸ਼ਾਦੀ ਹੁੰਦੀ ਆ, ਜੇ ਅਕਸਰ ਉਹਦੇ ਵਿਆਹ ਦੇ ਕਾਰਡ ਵੰਡੇ ਜਾਂਦੇ ਨੇ, ਕਾਰਡ ਕਹਿ ਲਓ ਹੈ ਨਾ, ਮੈਰਿਜ ਪਾਰਟੀ ਦੇ ਨਾਲ ਸੰਬੰਧਿਤ, ਅਤੇ ਉਹਦੇ ਨਾਲ ਜਦੋਂ ਵੰਡੇ ਜਾਂਦੇ, ਨਾਲ ਇੱਕ ਮਠਿਆਈ ਦਾ ਡੱਬਾ ਵੀ ਵੰਡਿਆ ਜਾਂਦਾ ਆ। ਅਤੇ ਆਮ ਤੌਰ 'ਤੇ ਕਿਹਾ ਜਾਂਦਾ ਕਿ ਚਲੋ ਖਾਲੀ ਹੱਥ ਕੀ ਜਾਣਾ ਕਿਸੇ ਭੈਣ ਭਰਾ ਨੂੰ ਕਹਿਣ, ਕਿਉਂਕਿ ਕਈ ਲੋਕ ਬੁਰਾ ਵੀ ਮਨਾਉਂਦੇ ਨੇ ਕਿ ਲੈ ਵੀ ਖਾਲੀ ਵਿਆਹ ਦਾ ਕਾਰਡ ਦੇਣ ਆ ਗਏ ਨੇ ਅਤੇ ਹੱਥ ਲਮਕਾ ਕੇ ਆ ਗਏ ਨੇ ਅਤੇ ਮਠਿਆਈ ਦਾ ਡੱਬਾ ਨਹੀਂ ਲਿਆਂਦਾ। ਬਹੁਤ ਸਾਰੇ ਲੋਕਾਂ ਦਾ ਸਵਾਲ ਹੁੰਦਾ। ਪਰ ਮੁਸ਼ਕਲ ਕੀ ਆ ਰਹੀ ਆ ਕਿ ਅੱਜ ਸਾਡੇ ਸਮਾਜ ਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ, ਛੋਟੀ ਉਮਰ ਦੇ, ਵੱਡੀ ਉਮਰ ਦੇ, ਉਦੋਂ ਵੱਡੀ ਉਮਰ ਦੇ ਲੋਕਾਂ ਨੂੰ ਸ਼ੂਗਰ ਦਾ ਰੋਗ ਬਹੁਤ ਤੇਜ਼ੀ ਨਾਲ ਵੱਧ ਰਿਹਾ, ਬਹੁਤ ਤੇਜ਼ੀ ਨਾਲ ਫੈਲ ਰਿਹਾ ਹੈ। ਸਾਨੂੰ ਜਿਹੜਾ ਵਿਆਹ ਦੇ ਕਾਰਡ ਦੇ ਨਾਲ ਸਾਡਾ ਧਿਆਨ ਡੱਬੇ ਨਾਲ ਜਦੋਂ ਚੱਲ ਜਾਂਦਾ ਹੈ, ਤੇ it means ਕਿ ਡੱਬੇ ਦੇ ਵਿੱਚ ਕੀ ਹੈਗਾ? ਮਿੱਠਾ। ਕੋਈ ਵੀ ਮਠਿਆਈ ਹੋ ਸਕਦੀ, ਰਸਗੁੱਲੇ, ਗੁਲਾਬ ਜਾਮਣ, ਲੱਡੂ ਜਾਂ ਕੋਈ ਹੋਰ ਡਿਸ਼ ਹੋ ਸਕਦੀ ਆ, ਕੁਛ ਵੀ ਹੋ ਸਕਦਾ, ਲੇਕਿਨ ਉਹਦੇ ਵਿੱਚ ਕੀ ਪਿਆ ਹੋਇਆ? ਖੰਡ। ਫਿਰ ਖੰਡ ਕਿਹਨੂੰ ਜਨਮ ਦਿੰਦੀ ਆ? ਸ਼ੂਗਰ ਨੂੰ। ਕਿਉਂਕਿ ਆਮ ਤੌਰ 'ਤੇ ਜਿਹਦੇ ਵੱਡੀਆਂ ਫੈਕਟਰੀਆਂ, ਇੰਡਸਟਰੀਆਂ ਨੇ, ਉੱਥੇ ਖੰਡ ਦੀ ਕੁਆਲਿਟੀ ਵੀ ਕੋਈ ਬਹੁਤੀ ਵਧੀਆ ਨਹੀਂ ਹੁੰਦੀ। ਅਤੇ ਜਦੋਂ ਉਹੀ ਖੰਡ ਵੱਡੇ ਤੌਰ 'ਤੇ ਜਦੋਂ ਵੱਡ ਜਾਂ ਬਹੁਤ ਵੱਡੀ ਗਿਣਤੀ 'ਚ ਡੱਬੇ ਪੈਕ ਹੁੰਦੇ ਨੇ, ਤਿਆਰ ਹੁੰਦੇ ਨੇ, ਅਤੇ ਹੋ ਸਕਦਾ ਕਿ ਖੰਡ ਜ਼ਿਆਦਾ ਵਧੀਆ ਨਾ ਹੋਣ ਕਰਕੇ ਸ਼ੂਗਰ ਦੇ ਰੋਗ ਨੂੰ ਹੋਰ ਤੇਜ਼ੀ ਨਾਲ ਵਧਾਵੇਗੀ। ਹੁਣ ਜਦੋਂ ਸਾਡੇ ਘਰ 'ਚ ਮਠਿਆਈ ਦਾ ਡੱਬਾ ਆਉਂਦਾ ਆ ਜਾਂ ਅਸੀਂ ਲੈ ਕੇ ਆਉਂਦੇ, ਕੁਛ ਵੀ ਲਾ ਲਓ, ਉਹ ਕੀ ਹੁੰਦਾ ਕਿ ਉਹ ਖਾਧਾ ਜਾਂਦਾ ਆ ਅਤੇ ਖਾਣ ਦੇ ਨਾਲ ਕੀ ਹੁੰਦਾ ਕਿ ਸਾਡੇ ਅੰਦਰ ਸ਼ੂਗਰ ਦਾ ਲੈਵਲ ਲਗਾਤਾਰ ਵਧੀ ਜਾ ਰਿਹਾ। ਸਾਡੇ ਲੋਕਾਂ ਨੇ ਪਿਛਲੇ ਸਮਿਆਂ 'ਚ ਲਗਭਗ ਵੀਹਾਂ ਵੀਹਾਂ ਪੱਚੀਆਂ ਸਾਲਾਂ ਦੇ ਵਿੱਚ ਬਹੁਤ ਜ਼ਿਆਦਾ ਮਿੱਠਾ ਖਾਣ ਦੀ ਆਦਤ ਪਾ ਲਈ। ਹੁਣ ਇੱਕ ਤਾਂ ਜਿਹੜਾ ਬੰਦਾ ਵਿਆਹ ਦਾ ਕਾਰਡ ਦੇਣ ਆਇਆ, ਇੱਕ ਤਾਂ ਉਹਦੇ ਵੀ ਭਾਰ ਪੈ ਗਿਆ ਵੀ ਤੂੰ ਤਿੰਨ ਚਾਰ ਸੌ ਦਾ ਡੱਬਾ ਵੀ ਲੈ ਕੇ ਆਇਆ, ਦੂਸਰਾ ਤਿੰਨ ਚਾਰ ਸੌ ਤੂੰ ਵੀ ਖਰਚਿਆ, ਜਾਂ ਵੱਧ ਵੀ ਲਾ ਲਓ ਤੁਸੀਂ, ਪੰਜ ਛੇ ਸੌ ਵੀ ਲਾ ਲਓ, ਮਤਲਬ ਉਹਦੀ ਇੱਕ ਅਲੱਗ ਕੀਮਤ ਹੋ ਸਕਦੀ ਹੈ ਨਾ, ਮਤਲਬ ਪਰਿਵਾਰਾਂ ਦੇ ਮੁਤਾਬਕ ਜਾਂ ਕਿਸੇ ਦੇ ਫੈਮਿਲੀ ਦੇ ਲੈਵਲ ਦੇ ਮੁਤਾਬਕ। ਹੁਣ ਅਗਲਾ ਚਾਰ ਪੰਜ ਸੌ ਰੁਪਈਆ ਡੱਬੇ 'ਤੇ ਵੀ ਖਰਚ ਕੇ ਲੈ ਕੇ ਆਇਆ। ਹੁਣ ਜਦੋਂ ਉਹਨੇ ਵੀ ਚਾਰ ਪੰਜ ਸੌ ਖਰਚਿਆ, ਫਿਰ ਆਪਾਂ ਖਾ ਵੀ ਲਿਆ, ਸਾਨੂੰ ਉਹ ਰੋਗ ਵੀ ਲੱਗਣਾ ਹੈ ਸ਼ੂਗਰ ਦਾ, ਜਦੋਂ ਆਪਾਂ ਲਗਾਤਾਰ ਮਿੱਠੇ ਖਾਂਦੇ ਹਾਂ। ਕਿਉਂਕਿ ਇਹ ਤਾਂ ਹੈ ਨਹੀਂ ਕਿ ਸਾਲ 'ਚ ਇੱਕ ਵਾਰੀ ਹੀ ਕਿਸੇ ਦੇ ਕਿ ਰਿਸ਼ਤੇਦਾਰੀ 'ਚ ਵਿਆਹ ਹੁੰਦਾ, ਅਤੇ ਸਾਲ 'ਚ ਲੋਕਾਂ ਦੀ ਰਿਸ਼ਤੇਦਾਰੀ ਇੰਨੀ ਜ਼ਿਆਦਾ ਵੱਧ ਗਈ ਹੈ, ਸਾਂਝਾਂ ਇੰਨੀਆਂ ਵੱਧ ਗਈਆਂ, ਪੱਚੀ ਤੀਹ ਡੱਬੇ ਤਾਂ ਮਾਮੂਲੀ ਜਿਹੀ ਗੱਲ ਆ, ਇਹਦੋਂ ਵੱਧ ਵੀ ਹੋ ਸਕਦੇ ਨੇ ਕਈਆਂ ਦੇ। ਅਤੇ ਕਈ ਵਾਰ ਆਪਾਂ ਆਪ ਵੀ ਖੁਦ ਲਿਆ ਕੇ ਖਾ ਲੈਂਦੇ ਹਾਂ ਵੀ ਚੱਲ ਆਹ ਸਵੀਟ ਜੀਅ ਕਰ ਰਿਹਾ ਖਾ ਲਈਏ, ਦੂਜਾ ਤੀਜਾ ਹੋ ਗਿਆ। ਹੁਣ ਆਪਾਂ ਪੰਜੀ ਤੀਹ ਵਿਆਹ ਦੇ ਪ੍ਰੋਗਰਾਮ ਵੇਖਦੇ ਹਾਂ, ਪੰਜੀਆਂ ਤੀਹਾਂ ਡੱਬਿਆਂ ਦੇ ਵਿੱਚ ਕਿੰਨੀ ਖੰਡ ਸਾਡੇ ਬੱਚਿਆਂ ਨੇ ਖਾ ਲਈ, ਕਿੰਨੀ ਖੰਡ ਅਸੀਂ ਖਾ ਲਈ। ਉਦੋਂ ਬਾਅਦ ਫੰਕਸ਼ਨ 'ਤੇ ਵੀ ਗਏ, ਫੰਕਸ਼ਨ ਦੇ ਵੀ ਵੀਹ ਪੰਜੀ ਤਾਂ ਆਪਾਂ ਅਟੈਂਡ ਵੀ ਕੀਤੇ, ਉੱਥੇ ਵੀ ਮਿੱਠਾ ਥੋੜ੍ਹਾ ਬਹੁਤਾ ਖਾਧਾ ਜਾਂਦਾ ਆ। ਕਈ ਲੋਕ ਕੋਲਡ ਡਰਿੰਕ ਹੀ ਪੀ ਜਾਂਦੇ ਜ਼ਹਿਰੀਲੀਆਂ ਜਿਹੜੀਆਂ ਨੇ, ਕਈ ਲੋਕ ਉੱਥੇ ਮਿੱਠੀਆਂ ਚੀਜ਼ਾਂ ਖਾਈ ਜਾਂਦੇ ਨੇ, ਉਹ ਸਾਰੀ ਦੀ ਸਾਰੀ ਸ਼ੂਗਰ ਸਾਡੇ ਅੰਦਰ ਗਈ। ਫਿਰ ਕੀ ਹੁੰਦਾ ਕਿ ਸਾਡੇ ਲੋਕਾਂ 'ਚ ਸ਼ੂਗਰ ਦਾ ਰੋਗ ਵੱਧ ਰਿਹਾ।
ਜੇ ਅਸੀਂ ਸਿਆਣੇ ਬਣੀਏ, ਅਸੀਂ ਆਪਸ ਵਿੱਚ ਸਾਰੇ ਭੈਣ ਭਰਾ ਸਲਾਹ ਕਰੀਏ ਵੀ ਠੀਕ ਆ ਵੀ ਤੁਹਾਡੇ ਪੁੱਤਰ ਦੀ ਸ਼ਾਦੀ ਆ, ਧੀ ਦੀ ਸ਼ਾਦੀ ਆ, ਤੁਸੀਂ ਖਾਲੀ ਸਾਨੂੰ ਵਿਆਹ ਦਾ ਕਾਰਡ ਭੇਜ ਸਕਦੇ ਹੋ, ਲੇਕਿਨ ਡੱਬਾ ਤੁਸੀਂ ਨਾ ਭੇਜੋ। ਇੱਕ ਤਾਂ ਅਗਲੇ 'ਤੇ ਨਾ ਭਾਰ ਪਵੇ, ਦੂਸਰਾ ਸਾਨੂੰ ਬਿਮਾਰੀ ਨਾ ਲੱਗੇ। ਜੇ ਅਸੀਂ ਇੱਦਾਂ ਦੀ ਸੋਚ ਧਾਰ ਲਈ ਤਾਂ ਹੋ ਸਕਦਾ ਕਿ ਸਾਡੀ ਜ਼ਿੰਦਗੀ 'ਚ ਕਿੰਨੀ ਖੰਡ, ਮੰਨ ਲਓ ਕਿ ਤੀਹ ਡੱਬੇ ਤੁਹਾਡੇ ਘਰ ਨਹੀਂ ਆਏ ਮਠਿਆਈ ਦੇ, ਤੀਹਾਂ ਡੱਬਿਆਂ 'ਚ ਕਿੰਨੀ ਖੰਡ ਹੋਏਗੀ, ਉਹ ਤੁਹਾਡਾ ਪਰਿਵਾਰ ਬਚ ਗਿਆ ਜਾਂ ਤੁਸੀਂ ਬਚ ਗਏ ਜਾਂ ਮੈਂ ਬਚ ਗਿਆ। ਇਹ ਸਾਡੇ ਲਈ ਚੰਗਾ ਨਹੀਂ ਹੋਵੇਗਾ। ਸਾਰਾ ਪੈਸਾ ਤਾਂ ਬਿਜ਼ਨਸਮੈਨ ਇਕੱਠਾ ਕਰਕੇ ਲਈ ਜਾਂਦੇ ਨੇ, ਪਹਿਲਾਂ ਉਹ ਮਿੱਠਾ ਵੇਚ ਕੇ ਲਈ ਜਾਂਦੇ ਨੇ, ਫਿਰ ਸਾਡੇ ਕੋਲ ਦਵਾਈਆਂ ਦੇ ਰੂਪ 'ਚ ਲਈ ਜਾਂਦੇ। ਸਾਡੇ ਦਿਮਾਗ 'ਚ ਇੱਕ ਕੀੜਾ ਵਾੜ ਦਿੱਤਾ ਗਿਆ, ਸਾਡੀ ਸੋਚ 'ਚ ਕੀੜਾ ਵਾੜ ਦਿੱਤਾ ਗਿਆ ਕਿ ਭਈ ਦਾ ਵਿਆਹ ਦਾ ਕਾਰਡ ਦੇਣ ਆਏ ਹੀ ਖਾਲੀ ਹੱਥ ਨਹੀਂ ਜਾਣਾ, ਕੋਈ ਨਾ ਕੋਈ ਲੈ ਕੇ ਜਾਣਾ ਚਾਹੀਦਾ, ਕੋਈ ਡ- ਕੁਝ ਨਾ ਕੁਝ ਮਠਿਆਈ ਖੜਨੀ ਹੀ ਚਾਹੀਦੀ। ਸਾਡੇ ਲੋਕ ਵੀ ਕਈ ਇੰਜ ਸਮਝਦੇ ਆ, ਖਾਲੀ ਡੱਬਾ ਕਾਰਡ ਦੇਣ ਆ ਗਿਆ ਤੇ ਜਾਂ ਬੁਰਾ ਮਨਾਉਂਦੇ ਨੇ। ਇਹ ਨਹੀਂ ਸੋਚਦੇ ਵੀ ਇਹ 'ਚ ਸਾਡੀ ਹੀ ਸਿਹਤ ਦਾ ਬਚਾਅ ਆ। ਕੀ ਸਾਨੂੰ ਇਹ ਸੋਚ ਅਪਣਾਉਣੀ ਚਾਹੀਦੀ ਕਿ ਨਹੀਂ ਚਾਹੀਦੀ? ਕੀ ਸਾਨੂੰ ਉਦੋਂ ਇਹ ਸੋਚ ਅਪਣਾਉਣੀ ਪਵੇਗੀ ਜਦੋਂ ਸਾਨੂੰ ਇਹ ਸ਼ੂਗਰ ਦੇ ਰੋਗ ਨੇ ਹੋਰ ਜ਼ਿਆਦਾ ਘੇਰ ਲਿਆ, ਅਸੀਂ ਹੋਰ ਜ਼ਿਆਦਾ ਪੀੜਤ ਹੋ ਗਏ, ਫਿਰ ਅਸੀਂ ਕਹਿਣਾ ਅਸੀਂ ਚਾਹ ਵੀ ਫਿੱਕੀ ਪੈਣੀ ਆ, ਸਾਡੇ ਲਾਗੇ ਮਠਿਆਈ ਨਾ ਰੱਖੋ, ਸਾਡੇ ਲਾਗੋਂ ਮਿੱਠੀਆਂ ਚੀਜ਼ਾਂ ਦੂਰ ਲੈ ਜਾਓ। ਇਹਦੋਂ ਬਿਹਤਰ ਨਹੀਂ ਕਿ ਆਪਾਂ ਬਚਪਨ ਤੋਂ ਲੈ ਕੇ ਜਵਾਨੀ ਤੱਕ, ਜਵਾਨੀ ਤੋਂ ਲੈ ਕੇ ਬੁਢਾਪੇ ਤੱਕ ਮਿੱਠਾ ਵੀ ਖਾਈਏ ਲੋੜ ਮੁਤਾਬਕ ਤੇ ਆਪਾਂ ਜ਼ਿੰਦਗੀ ਨੂੰ ਮਜ਼ੇ ਨਾਲ ਜੀਏ? ਆਓ ਫਿਰ ਆਪਾਂ ਇਸ ਵਿਸ਼ੇ 'ਤੇ ਸੋਚੀਏ। ਜੇ ਕੋਈ ਵੈ- ਭੈਣ ਭਰਾ ਦੇ ਕੋ ਤੁਹਾਨੂੰ ਕਾਰਡ ਦੇਣ ਆਉਣਾ ਆ, ਉਹਨੂੰ ਪਹਿਲਾਂ ਹੀ ਫੋਨ ਕਰਕੇ ਕਹਿ ਦਿਓ ਕਿ ਭਾਈ ਤੂੰ ਖਾਲੀ ਇਕੱਲਾ ਵਿਆਹ ਦਾ ਕਾਰਡ ਦੇ ਜੀਂ, ਡੱਬਾ ਨਾ ਲੈ ਕੇ ਆਈਂ, ਅਸੀਂ ਨਹੀਂ ਉਹ ਰੱਖਣਾ, ਬੁਰਾ ਨਾ ਮਨਾਈਂ। ਕਿਉਂਕਿ ਅਸੀਂ ਆਪਣੀ ਇੱਛਾ ਦੇ ਮੁਤਾਬਕ ਜੋ ਖਾਣਾ ਚਾਹੁੰਦੇ ਹਾਂ ਉਹ ਆਪਾਂ ਲੈ ਕੇ ਖਾ ਸਕਦੇ ਹਾਂ ਜਿੰਨਾ ਸਾਨੂੰ ਲੋੜ ਆ। ਲੇਕਿਨ ਘਰ 'ਚ ਜਦੋਂ ਐਕਸਟਰਾ ਚੀਜ਼ਾਂ ਡੱਬੇ ਪਏ ਨੇ, ਜੇ ਸਾਲ ਦੇ ਮੰਨ ਲਓ ਤੀਹ ਪੱਚੀ ਤੀਹ ਡੱਬੇ ਪਏ ਨੇ, ਤਾਂ ਫਿਰ ਭਾਈ ਸਾਨੂੰ ਸ਼ੂਗਰ ਤੋਂ ਕੌਣ ਬਚਾਵੇਗਾ? ਕੀ ਸਾਨੂੰ ਇਹਦੇ ਬਾਰੇ ਸੋਚਣਾ ਨਹੀਂ ਚਾਹੀਦਾ? ਕੀ ਇਹਦੇ ਬਾਰੇ ਸਾਨੂੰ ਵਿਚਾਰਨਾ ਨਹੀਂ ਚਾਹੀਦਾ? ਅਸੀਂ ਮੌਤ ਨੂੰ ਕਿਉਂ ਸੱਦਾ ਦੇ ਰਹੇ ਹਾਂ? ਮੈਂ ਆਪਣੀ ਜ਼ਿੰਮੇਵਾਰੀ ਸਮਝ ਕੇ ਤੁਹਾਡੇ ਨਾਲ ਸਾਂਝ ਪਾਈ। ਬਾਕੀ ਤੁਸੀਂ ਸੂਝਵਾਨ ਸਿਆਣੇ ਹੋ, ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।